ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਹੈਗੇ। ਥੋੜੇ ਦਿਨਾਂ ਦੀ ਆ ਗਈ ਕੱਚੀ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਸ਼ੌਂਕ ਨਾਲ ਪਸ਼ੂ ਰੱਖਦਾ, ਬਹੁਤ ਸੋਹਣੀਆਂ ਗਾਵਾਂ ਨੇ ਵੀਰ ਕੋਲ ਤੇ ਕੁਛ ਬੱਸੀਆਂ ਨੇ ਬਾਈ, ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਸੇਲ ਕਰ ਰਿਹਾ। ਤੇ ਕੋਈ ਬਾਈ ਦਾ ਐ ਮੰਨ ਕੇ ਚੱਲੋ ਵੀ ਵਪਾਰ ਦਾ ਕੰਮ ਨਹੀਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ ਜੀ?
ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਦੀਪ, ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਬਾਈ?
ਨੇੜੇ ਬੌਡੇ ਆ, ਮੀਨੀਆਂ, ਲਹਾਰਾ ਤੇ ਤਖਤੂਪੁਰਾ ਜੀ।
ਹੂੰ ਤੇ ਆ ਬਲਾਸਪੁਰਾ ਵੀ ਨੇੜੇ?
ਹਾਂ, ਇੱਧਰ ਬਲਾਸਪੁਰ ਰਹਿ ਜਾਂਦਾ।
ਹੂੰ, ਬਲਾਸਪੁਰ ਵੀ ਨੇੜੇ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕਨੈਕਟ ਨੰਬਰ ਅਠੱਤਰ ਅੱਠ ਸਤਾਸੀ ਚੌਵੀ ਚਾਰ ਸੌ ਪੰਜ ਜੀ।
ਹੂੰ, ਠੀਕ ਹੈ ਬਾਈ। ਤੇ ਬਾਈ ਖੇਤੀ ਦੇ ਨਾਲ ਨਾਲ ਫਿਰ ਇਹ ਵੀ ਆਪਣਾ ਕੰਮ ਵਧੀਆ ਚੱਲਦਾ ਹਨਾ?
ਹਾਂ ਵੀਰੇ, ਗਾਈਆਂ ਦਾ ਕੰਮ ਆ।
ਠੀਕ ਹੈ ਬਾਈ। ਤੇ ਮੇਨ ਚੰਗੇ ਜਿਹੇ ਪਸ਼ੂ ਰੱਖਦਾ ਹਨਾ?
ਹਾਂ ਹਾਂ, ਵਧੀਆ ਹੀ ਰੱਖੀ ਦਾ ਵੀਰੇ ਸ਼ੌਂਕ।
ਠੀਕ ਹੈ। ਤੇ ਅੱਜ ਉਹਨਾਂ ਚੋਂ ਇੱਕ ਸੇਲ ਕਰ ਰਹੇ ਹਾਂ?
ਹਾਂ, ਇਹ ਇੱਕ ਬੈੜ ਸੇਲ ਕਰ।
ਠੀਕ ਹੈ ਬਾਈ। ਤੇ ਜਿਹੜੀ ਇਹ ਸਾਹਮਣੇ ਵਹਿੜ ਆਪਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜੇ ਸੂਏ ਸੂਣੀ ਆ ਵੀਰੇ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਗਈ ਬਾਈ?
ਇਹ ਹਜੇ ਵੀਰੇ ਲੈ ਜੂ ਸੱਤ ਅੱਠ ਦਿਨ, ਹਜੇ ਕੋਈ ਪੁੜਾ ਨਹੀਂ ਨਵਾਇਆ, ਕੁਛ ਨਹੀਂ।
ਹੂੰ, ਸੱਤ ਤੋਂ ਅੱਠ ਦਿਨ ਦੀ ਕੱਚੀ ਆ ਬਾਈ, ਦੂਜਾ ਸੂਆ ਸੂੰਦੀ ਹੈਗੀ।
ਹਾਂਜੀ। ਕੱਚੀ ਆ। ਹਾਂਜੀ ਹਾਂਜੀ।
ਤੇ ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਗਾ? ਪੀਕ ਲੈਵਲ
ਪਿਛਲੇ ਸੂਏ ਵੀਰੇ ਆਪਾਂ ਤੀਹ ਲੀਟਰ ਦੁੱਧ ਚੋਇਆ ਇਹਦਾ।
ਮੰਨ ਕੇ ਚਲੋ ਪੀਕ ਲੈਵਲ ਇੱਥੇ ਤੱਕ ਚੱਲੀ ਆ।
ਹਾਂਜੀ।
ਤੇ ਐਤਕੀ ਫਿਰ ਕਿੰਨੀ ਉਮੀਦ ਆ?
ਐਤਕੀ ਤਾਂ ਵੀਰੇ ਸੈਂਤੀ ਅਠੱਤੀ ਲੀਟਰ ਦੀ ਜਾਣੀ ਚਾਹੀਦੀ ਆ।
ਠੀਕ ਹੈ ਬਾਈ।
ਹਾਂਜੀ।
ਤੇ ਗਰਮੀ ਗੁਰਮੀ ਕਿਵੇਂ ਮਰਦੀ ਆ?
ਨਹੀਂ, ਗਰਮੀ ਤਾਂ ਤੇਰੇ ਸਾਹਮਣੇ ਖੜੀ, ਪੂਰਾ ਹੌਂਕਦੀ ਨਹੀਂ ਜਮਾਂ ਹੀ।
ਹੂੰ, ਸਹੀ ਗੱਲ ਆ, ਮੌਜ ਨਾਲ ਖੜੀ ਆ।
ਹਾਂ ਹਾਂ।
ਤੇ ਚਵਾਈ ਚਵੂਈ ਕਿਵੇਂ ਸੀਗੀ ਫਿਰ?
ਚਵਾਈ ਪੂਰੀ ਵਧੀਆ, ਆਪਾਂ ਮਸ਼ੀਨ ਤੇ ਹੀ ਚਵਾਈ ਕਰਦੇ ਹਾਂ।
ਠੀਕ ਆ, ਵੈਸੇ ਹੱਥੀਂ ਵੀ ਕਰ ਸਕਦੇ ਆ ਕੋਈ?
ਹਾਂਜੀ। ਹਾਂ, ਹੱਥੀਂ ਵੀ ਕਰਦੇ ਹਾਂ, ਕੋਈ ਸੀਲ ਠੰਡੀ ਆ ਲੈ ਜਮਾਂ, ਕੋਈ ਕੁਛ ਨਹੀਂ।
ਕਿਆ ਬਾਤ, ਠੰਡੀ ਸੀਲ ਦੇਖੋ ਬਾਈ ਫੁੱਲ ਆ ਗਈ।
ਹਾਂ।
ਢਾਂਚਾ ਜੇ ਗੱਲ ਕਰੀਏ ਬਹੁਤ ਸੋਹਣਾ ਹੈਗਾ, ਕੱਦ ਕਾਠ ਬਹੁਤ ਚੰਗਾ ਆ ਗਿਆ। ਲੇਵਾ ਆਪਾਂ ਤੁਹਾਨੂੰ ਬਾਈ ਚੈੱਕ ਕਰਾਉਂਦੇ ਆ। ਥਣਾਂ ਦਾ ਗੈਪ ਬਹੁਤ ਚੰਗਾ ਆ ਗਿਆ ਹਨਾ ਬਾਈ?
ਹਾਂਜੀ।
ਥਣਾਂ ਦੀ ਕੁਆਲਿਟੀ ਇੱਕ ਨੰਬਰ ਆ ਗਈ। ਦੁੱਧ ਵਾਲੀ ਜਿਹੜੀ ਨਾਲ ਨਾੜ ਲੱਗੀ ਆ ਬੜੀ ਚੰਗੀ ਆ ਗਈ। ਨਾੜਾਂ ਨੂੜਾਂ ਬਾਈ ਦੇਖ ਸਕਦੇ ਹੋ ਹਵਾਨੇ ਤੇ ਫੁੱਲ ਚੰਗੀਆਂ ਆ ਗਈਆਂ। ਲੈ ਗੈਪ ਦੇਖੋ ਥਣਾਂ ਦਾ ਬਹੁਤ ਚੰਗਾ ਆ ਗਿਆ। ਲੇਵਾ ਫੀਟਿੰਗ ਵਾਲਾ ਬਹੁਤ ਸੋਹਣਾ।
ਇਧਰੋਂ ਫੱਕ ਲੈ।
ਲੈ ਫੀਟਿੰਗ ਚੈੱਕ ਕਰਾਉਣੇ ਆ ਬਾਈ ਲੇਵੇ ਦੀ, ਬਹੁਤ ਸੋਹਣਾ ਹਵਾਨਾ ਆ ਗਿਆ। ਕਰਮਲ ਨੇ ਐ ਲਾ ਲਓ ਵੀ ਫਿਕਸ ਹਵਾਨਾ, ਖੁੱਚਾਂ ਤੋਂ ਜਿਹਨੂੰ ਆਪਾਂ ਕਹਦੇ ਤਾਂ ਗਾ ਟੁੱਟਮਾ ਲੇਵਾ ਨਹੀਂ ਆਇਆ ਨਹੀਂ ਬਾਈ।
ਨਹੀਂ ਨਹੀਂ, ਟੁੱਟ ਮਾ ਨਹੀਂ ਵੀਰੇ।
ਹੂੰ, ਫਿਕਸ ਹਵਾਨਾ ਇਹਨੇ ਚਾਹੇ ਦਸ ਸੂਏ ਸੂਪੇ ਚਾਹੇ ਬਾਰਾਂ ਸੂਪੇ, ਜਿੰਨੇ ਵੀ ਸੂਏ ਸੂਗੇ ਹਵਾਨੇ ਨੇ ਐਂਡ ਤੱਕ ਆਈ ਰਹਿਣਾ ਫਿਕਸ ਹੀ।
ਹਾਂ, ਇਹ ਆਈ ਰਹੂ। ਹਾਂਜੀ, ਏ ਬੀ ਐਸ ਬੀਸਟ ਦਾ ਸੀਮਨ ਲੱਗਿਆ ਇਹਦੇ।
ਠੀਕ ਹੈ ਬਾਈ।
ਹਾਂਜੀ।
ਗਾਹਾਂ ਸੀਮਨ ਚੰਗਾ ਲੱਗਿਆ ਕਹਿੰਦੇ।
ਹਾਂ, ਏ ਬੀ ਐਸ ਬੀਸਟ ਦਾ ਲੱਗਿਆ ਹੋਇਆ।
ਠੀਕ ਹੈ। ਤੇ ਇਹ ਆਪ ਕਿਹੜੇ ਦੇ ਬਾਈ?
ਹਾਂਜੀ। ਨਹੀਂ, ਆਪ ਦਾ ਨਹੀਂ ਪਤਾ ਕਿਹੜੇ ਦੀ ਆ।
ਠੀਕ ਹੈ ਵੀਰੇ, ਆਪ ਦਾ ਬਾਈ ਕਹਿੰਦੇ ਪਤਾ ਨਹੀਂ ਵੀ ਗਾਹਾਂ ਇਹਦੇ ਹੁਣ ਬਹੁਤ ਸੋਹਣਾ ਮਤਲਬ ਕਿ ਚਲੋ ਚੰਗਾ ਸੀਮਨ ਹੀ ਭਰਾਇਆ ਹੈਗਾ।
ਹਾਂਜੀ
ਤੇ ਬਾਈ ਫੇਸ ਵਗੈਰਾ ਆਪਾਂ ਇਧਰੋਂ ਚੈੱਕ ਕਰਾਉਣੇ ਆ ਇਹਦਾ, ਬੜਾ ਪਿਆਰਾ ਆ ਗਿਆ ਹਨਾ। ਫੇਸ ਦੇਖੋ ਬਾਈ, ਗੋਦੀ ਵਾਦੀ ਨਾ ਗੱਲ ਕਰੀਏ ਫੁੱਲ ਕਮਾਲ ਦੀ ਹੈਗੀ। ਖੋਲਿਓ ਬਾਈ ਤੋਰੇ ਮੜੀ ਖੋਲ ਕੇ।
ਹਾਂਜੀ।
ਪ੍ਰਿੰਟ ਬਹੁਤ ਚੰਗਾ, ਸਨੱਖਪਣਾ ਬਹੁਤ ਚੰਗਾ, ਕੱਦ ਵਾਲੀ ਆ ਬਾਈ, ਕੋਈ ਵੀ ਛੋਟੀ ਮੰਨ ਕੇ ਨਾ ਆਇਓ। ਬਾਕੀ ਜਿਹੜਾ ਹਵਾਨਾ ਇਹਨੇ ਬਹੁਤ ਸੋਹਣਾ ਤਿਆਰ ਕਰਿਆ ਹੈਗਾ।
ਤੇ ਕਿੰਨੀ ਤਰੀਕ ਨੂੰ ਬਾਈ ਦਿਨ ਪੂਰੇ ਹਜੇ?
ਇਹਦੇ ਵੀਰੇ ਉਨੱਤੀ ਤਰੀਕ ਨੂੰ ਦਿਨ ਪੂਰੇ ਹੋਣੇ।
ਤੇ ਬਾਈ ਉਨੱਤੀ ਤਰੀਕ ਤੱਕ ਤਾਂ ਮੈਂ ਕਹਿਣਾ ਵੀ ਬਸ
ਬਹੁਤ ਜ਼ਿਆਦਾ ਵੀਰੇ, ਤੁਰਿਆ ਨਹੀਂ ਜਾਣਾ।
ਤੁਰਿਆ ਨਹੀਂ ਜਾਣਾ ਹਨਾ?
ਹਾਂ।
ਤੁਰਿਆ ਤਾਂ ਵੈਸੇ ਅੱਜ ਵੀ ਨਹੀਂ ਜਾਂਦਾ।
ਹਾਂਜੀ।
ਹੂੰ, ਉਸ ਦਿਨ ਤਾਂ ਗੱਲ ਹੀ ਕੁਛ ਹੋਰ ਹੋ ਜਾਣੀ ਆ ਬਾਈ।
ਉਦੋਂ ਤਾਂ ਬਹਿਣਾ ਔਖਾ ਹੋ ਜਾਣਾ।
ਹੂੰ, ਸਹੀ ਗੱਲ ਆ ਬਾਈ। ਕੁਆਲਿਟੀ ਜਿਹੜੀ ਆ ਗਈ ਬਾਈ ਇੱਕ ਨੰਬਰ ਵੈੜ ਦੀ, ਜਿਹੜਾ ਥਣ ਹੱਥੀਂ ਚਵਾਈ ਕਰ ਸਕਦੇ ਹੋ ਤੇ ਮਸ਼ੀਨ ਤੇ ਵੀ ਕਰ ਸਕਦੇ ਹੋ, ਕਿਉਂਕਿ ਵੀਰ ਮਸ਼ੀਨ ਤੇ ਚਵਾਈ ਕਰਦਾ, ਮਸ਼ੀਨ ਤੇ ਲਾਈਆਂ ਹੋਈਆਂ ਵੈਸੇ ਵੈੜਾਂ। ਤੇ ਜਿਹੜਾ ਢਾਂਚਾ ਇਹਦਾ ਬਹੁਤ ਚੰਗਾ ਆ ਗਿਆ, ਖੂਬਸੂਰਤ ਵੈੜ। ਤੇ ਬਾਈ ਇਹਦਾ ਮੁੱਲ ਕਿੰਨਾ ਰਹਿਣਾਗਾ ਦੇਣ ਲੈਣ?
ਮੁੱਲ ਵੀਰੇ ਬਸ ਇੱਕ ਲੱਖ ਪੈਂਹਠ ਹਜ਼ਾਰ ਆਪਾਂ ਦੇਣ ਲੈਣੀ।
ਇੱਕ ਲੱਖ ਪੈਂਹਠ ਹਜ਼ਾਰ।
ਹਾਂਜੀ।
ਤੇ ਬਾਈ ਮੰਨ ਕੇ ਚੱਲੋ ਕੋਈ ਵੀਰ ਆਉਂਦਾਗਾ ਤਾਂ ਮਾਨ ਤਾਨ ਵਧੀਆ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਹੈ ਬਾਈ, ਮਾਨ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ ਜਦੋਂ ਵੀਰ ਆਊਗਾ ਕੋਈ ਵੀ।
ਹਾਂਜੀ। ਹਾਂ।
ਤੇ ਬਾਕੀ ਨਾ ਜਿਹੜਾ ਇਹਦਾ ਹਵਾਨਾ ਬਈ ਬਹੁਤ ਸੋਹਣਾ, ਜਿਹਨੂੰ ਆਪਾਂ ਕਹਦੇ ਚੰਗਾ ਤੇ ਖੂਬਸੂਰਤ ਹਵਾਨਾ ਆ ਗਿਆ ਕਿ ਨਹੀਂ ਬਾਈ?
ਹਾਂਜੀ, ਫਾੜੀ ਵਾਲਾ ਹਵਾਨਾ।
ਹੂੰ, ਫਾੜੀ ਵਾਲਾ ਗਾ, ਇਹ ਨਹੀਂ ਹੈਗਾ ਬਈ ਟੁੱਟਵਾਂਗਾ।
ਹਾਂਜੀ।
ਬਾਕੀ ਲੈ ਆਪਾਂ ਚੈੱਕ ਕਰਵਾਉਂਦੇ। ਕਿਆ ਵਾ, ਬਹੁਤ ਸੋਹਣਾ ਥਣ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨੇ ਕੀਤਾ ਬਾਈ, ਤੇ ਚੰਗਾ ਇਹਦਾ ਪਿਛਲਾ ਰਿਕਾਰਡ ਸੀ ਨਾ।
ਕੱਟੀ ਆਪਣੀ।
ਇੱਕ ਉਧਰ ਵੀ ਆ ਬਾਈ।
ਹਾਂ, ਇਹ ਕੱਟੀ ਆ।
ਠੀਕ ਆ, ਇੱਕ ਵੀਰ ਕੋਲੇ ਬਾਈ ਕੱਟੀ ਆ, ਉਹ ਵੀ ਆਪਾਂ ਦਿਖਾ ਦਿੰਦੇ ਆ। ਇਹ ਕਿੰਨੀ ਕੁ ਉਮਰ ਦੀ ਆ ਗਈ ਬਾਈ?
ਇਹ ਵੀਰੇ ਪੌਣੇ ਕੁ ਦੋ ਸਾਲ ਦੀ ਆ।
ਠੀਕ ਹੈ ਬਾਈ, ਠਾਇਓ ਮਾੜੀ ਜੀ। ਪੌਣੇ ਕੁ ਦੋ ਸਾਲ ਦੀ ਇਹਦੀ ਉਮਰ ਆ ਗਈ ਬਾਈ। ਕਿਹੜੇ ਸੀਮਨ ਦੀ ਆ, ਕੋਈ ਰਿਕਾਰਡ ਪਤਾ?
ਇਹ ਨਹੀਂ ਵੀਰੇ, ਸੀਮਨ ਨਹੀਂ ਪਤਾ ਆਪਾਂ ਨੂੰ ਇਹਦਾ, ਇਹ ਆਪਾਂ ਲਈ ਸੀਗੀ ਛੋਟੀ ਜੀ, ਇਹ ਫਿਰ ਗਾਈਆਂ ਦੇ ਵਿੱਚ ਕੱਟੀ ਲੋਟ ਨਹੀਂ ਆਉਂਦੀ।
ਠੀਕ, ਛੋਟੀ। ਠੀਕ ਹੈ ਬਾਈ।
ਹਾਂ।
ਤੇ ਥਣ ਚਾਰ ਹੀ ਆ?
ਥਣ ਚਾਰ ਹੀ ਆ।
ਥਣ ਬਾਈ ਚਾਰ ਆ, ਬਹੁਤ ਚੰਗਾ ਥਣ, ਬਹੁਤ ਸੋਹਣਾ ਥਣ ਆ ਗਿਆ। ਸਿੰਗਾਂ ਦੀ ਕੁਆਲਿਟੀ ਬੜੀ ਪਿਆਰੀ ਆ ਨਾ।
ਹਾਂਜੀ।
ਤੇ ਕਿੰਨੀ ਕੁ ਉਮਰ ਹੋਊ?
ਇਹ ਪੌਣੇ ਕੁ ਦੋ ਸਾਲ ਦੀ ਆ।
ਪੌਣੇ ਕੁ ਦੋ ਸਾਲ।
ਹਾਂ, ਛੇ ਕੁ ਮਹੀਨੇ ਦੀ ਲਈ ਸੀਗੀ ਆਪਾਂ।
ਛੇ ਮਹੀਨਿਆਂ ਦੀ ਵੀਰ ਕਹਿੰਦਾ ਲਈ ਸੀਗੀ ਆਪਾਂ।
ਹਾਂ।
ਤੇ ਬਾਈ ਮੁੱਲ ਇਹਦਾ ਫਿਰ ਅੱਜ ਕੀ ਰਹੂਗਾ?
ਮੁੱਲ ਇਹਦਾ ਅੜਤਾਲੀ ਹਜ਼ਾਰ ਆ ਵੀਰੇ।
ਅੜਤਾਲੀ ਹਜ਼ਾਰ। ਹੋ ਜੂ ਥੋੜਾ ਘਣਾ ਮਾਨਤਾ।
ਹਾਂਜੀ। ਹਾਂ, ਮਾਨਤਾਨ ਹੋ ਜੂਗਾ।
ਤੇ ਤੋਰੋਂਗੇ ਮਾੜੀ ਫੁੱਲ।
ਹਾਂਜੀ।
ਚੜਾਈ ਬਹੁਤ ਚੰਗੀ ਆ ਬਾਈ, ਇੱਕ ਤਰ੍ਹਾਂ ਦੀ ਮੱਝ ਹੀ ਬਣੀ ਪਈ ਆ ਹਨਾ।
ਹਾਂ, ਪੁੜੇ ਪੜੇ ਬਹੁਤ ਢਾਲੂ ਆਗੇ।
ਸਹੀ ਗੱਲ ਆ, ਪੂਰਾ ਪੂਰਾ ਗੱਲ ਕਰੀਏ ਨਾ ਫੁੱਲ ਚੰਗਾ ਵਧੀਆ ਪਿੱਠ ਪੁੜੇ ਚ ਆ ਗਈ, ਇਹ ਨਹੀਂ ਹੈਗਾ ਵੀ ਲੰਕਣੇ ਸਰੀਰ ਦੇ ਵਾਲੇ ਦੀ। ਲੈ ਬਾਈ ਚੈੱਕ ਕਰ ਸਕਦੇ, ਮੋੜ ਦਾ ਬਾਈ ਕੋਈ ਗੱਲ। ਤੋਰਾ ਤਾਰਾ ਇੱਕ ਨੰਬਰ ਆ ਗਿਆ। ਤੇ ਬਾਈ ਇਹਦਾ ਮੁੱਲ ਫਿਰ ਅੜਤਾਲੀ ਹਜ਼ਾਰ।
ਇਹਦਾ ਮੁੱਲ ਅੜਤਾਲੀ ਹਜ਼ਾਰ ਹੈ ਜੀ।
ਹੂੰ, ਅੜਤਾਲੀ ਹਜ਼ਾਰ ਬਾਈ ਨੇ ਇਹਦਾ ਬਾਈ ਮੁੱਲ ਕੀਤਾ। ਸਿੰਗਾਂ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ ਆ ਗਿਆ, ਕੁਆਲਿਟੀ ਇੱਕ ਨੰਬਰ ਆ ਗਈ। ਬਾਕੀ ਜਿੰਦ ਜਾਨ ਵਾਲੀ ਕੱਟੀ ਆ ਬਾਈ ਦੀ, ਸੌਂਕ ਨਾਲ ਪਾਲੀ ਵੀ ਆ ਬਾਈ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਫਿਰ ਜਾਇਜ਼ ਹੀ ਰੱਖਿਆ ਕਿ ਨਹੀਂ ਬਾਈ?
ਹਾਂਜੀ।
ਕਿਉਂਕਿ ਐ ਲਾ ਲਓ ਵੀ ਹਜੇ ਕੱਟੀ ਹੋਈ ਆ, ਟੀਕਾ ਤਾਂ ਨਹੀਂ ਭਰਾਇਆ ਹਜੇ, ਉਹ ਕਾਬਲਾ ਹਨਾ।
ਨਹੀਂ ਭਰਾਇਆ ਨਹੀਂ। ਕਾਵਲ ਆ ਟੀਕੇ ਦੇ। ਹਾਂਜੀ।
ਸਹੀ ਗੱਲ ਆ ਬਾਈ, ਟੀਕੇ ਦੇ ਬਿਲਕੁਲ ਕਾਬਲਾ।
ਹਾਂਜੀ।
ਸਿੰਗ ਦੇਖੋ ਬਾਈ, ਅਸਲ ਵਿੱਚ ਵੀ ਜੇ ਗੱਲ ਕਰੀਏ ਜਮਾ ਮੋੜ ਗਈ ਨਾ, ਜਮਾ ਨਾਲ।
ਹਾਂ, ਜਮਾ ਨਾਲ ਲਾ ਗਈ।
ਹੂੰ, ਸਹੀ ਗੱਲ ਆ, ਜਮਾ ਨਾਲ ਲੱਗ ਗਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।